ਕਿਨਾ ਹੀ ਬਾਈ ਤੈਨੂੰ ਕਹਿੰਦਾ ਹਮ ਤਾਂ ਤੇਰੇ ਜੈਸੇ ਕੋ ਠੋਕ ਕੇ ਜਾਏਗੇ ਉहां से ਠੋਕ ਕਰਾਏ ਐ ਅਤੇ ਤੁਹਾਾਰੇ ਜੈਸੇ ਇਹ ਪਿਆਬੀਆਂ ਕੋ ਸਰਦਾਰੋ ਕੋ ਕਈਓ ਮੇਰਾ ਇੰਗਲੈਂਡ ਅਮਰੀਕਾ ਭੇਜ ਦਿਆ ਉਨਕੀ ਕੋਠੀਆਂ ਪਰ ਉਨਕੇ ਘਰੋਂ ਪਰ ਕਬਜ਼ਾ ਕਰ ਲਿਆ ਅਮਨੇ ਲਓ ਬਈ ਦੋਸਤੋ ਆਹ ਸੁਣੋ ਪ੍ਰਵਾਸੀ ਕੀ ਕਹਿ ਰਿਹਾ ਕਿ ਪੰਜਾਬੀਆਂ ਦੀ ਮੰਜੀ ਠੋਕਾਂਗੇ ਤੇ ਕਹਿੰਦਾ ਤੁਹਾਡੇ ਵਰਗੇ ਕਈ ਤਾਂ ਸੀ ਅਮਰੀਕਾ ਇੰਗਲੈਂਡ ਭੇਜ ਦਿੱਤੇ ਆ ਤੇ ਪੰਜਾਬੀਆਂ ਦੀਆਂ ਕੋਠੀਆਂ ਦੇ ਕਬਜ਼ਾ ਵੀ ਅਸੀਂ ਕਰਨਾ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਕੀ ਕਹਿਣਾ ਹੀ ਬਈ ਤੈਨੂੰ? ਹਾਂ ਜਦੋਂ ਹਮ ਤਾਂ ਤੇਰੇ ਜੈਸੇ ਕੋ ਠੋਕ ਕੇ ਜਾਏਗੇ। ਉहां से ਠੋਕ ਕਰਾਇਆ ਹੈ। ਔਰ ਤੁਹਾਾਰੇ ਜੈਸੇ ਯਾ ਪੰਜਾਬੀਆਂ ਕੋ ਸਰਦਾਰੋਂ ਕੋ ਕਈੋਂ ਕੋ ਮੇਰੇ ਇੰਗਲੈਂਡ ਅਮਰੀਕਾ ਭੇਜ ਦਿਆ। ਉਨਕੀ ਕੋਠੀਆਂ ਪਰ ਉਨਕੇ ਘਰੋਂ ਪਰ ਕਬਜ਼ਾ ਕਰ ਲਿਆ ਅਮਨੇ। ਲਓ ਬਈ ਦੋਸਤੋ। ਆਹ ਸੁਣੋ ਪ੍ਰਵਾਸੀ ਕੀ ਕਹਿ ਰਿਹਾ। ਕਿ ਪੰਜਾਬੀਆਂ ਦੀ ਮੰਜੀ ਠੋਕਾਂਗੇ। ਤੇ ਕਹਿੰਦਾ ਤੁਹਾਡੇ ਵਰਗੇ ਕਈ ਤਾਂ ਸੀ ਅਮਰੀਕਾ ਇੰਗਲੈਂਡ ਭੇਜ ਦਿੱਤੇ ਆ ਤੇ ਪੰਜਾਬੀਆਂ ਦੀਆਂ ਕੋਠੀਆਂ ਦੇ ਕਬਜ਼ਾ ਵੀ ਅਸੀਂ ਕਰਨਾ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਕੀ ਜਨਾਬੀ ਬਾਈ ਤੁਹਾਨੂੰ ਕਹਿੰਦਾ ਹਮ ਤਾਂ ਤੇਰੇ ਜੈਸੇ ਕੋ ਠੋਕ ਕੇ ਜਾਏਗੇ ਉहां से ਠੋਕ ਕਰਾਇਆ ਔਰ تمہਾਰੇ ਜੈਸੇ ਯਹਾਂ ਪੰਜਾਬੀਆਂ ਕੋ ਸਰਦਾਰੋ ਕੋ ਕਈ ਉਹ ਮੇਰੇ ਇੰਗਲੈਂਡ ਅਮਰੀਕਾ ਭੇਜਦੀ ਆ ਉਨ ਕੀ ਕੋਠੀਆਂ ਪਰ ਔਨ ਕੇ ਘਰੋਂ ਪਰ ਕਬਜ਼ਾ ਕਰ ਲਿਆ ਅਮਨੇ ਦੇਖੋ ਦੋਸਤੋ ਇਹਨਾ ਪ੍ਰਵਾਸੀਆਂ ਦੇ ਹੌਸਲੇ ਕਿੰਨੇ ਵੱਧ ਗਏ ਆ ਸ਼ਰੇਆਮ ਧਮਕੀਆਂ ਦੇ ਰਹੇ ਆ ਪੰਜਾਬੀਆਂ ਨੂੰ ਕਿ ਪੰਜਾਬੀਆਂ ਦੀਆਂ ਮੰਝੀਆਂ ਇੱਦਾਂ ਠੋਕਾਂਗੇ ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤੇ ਕਮੈਂਟ ਕਰਕੇ ਜਰੂਰ ਦੱਸੋ ਜੇ ਕਿਸੇ ਨੂੰ ਪਤਾ ਕਿ ਵੀਡੀਓ ਕਿਸ ਜਗ੍ਹਾ ਦੀ ਹੈ भाई हम तो तेरे जैसे को ठोक के जाएंगे वहाँ से ठोक कर आए हैं और तुम्हारे जैसे यहाँ प्याबियों को सरदारों को कईयों को हमें इंग्लैंड अमेरिका भेज दिया उनकी कोठियों पर उनके घरों पर कब्जा कर लिया हमने चिनाही भाई हम तो तेरे जैसे को ठोक के जाएंगे वहाँ से ठोक कराए हैं और तुम्हारे जैसे यहाँ प्याबियों को सरदारों को कईयों को हमें इंग्लैंड अमेरिका भेज दिया उनकी कोठियों पर उनके घरों पर कब्जा कर लिया हमने